ਗੁਰੂ ਰੇ ਮੂਰਤੀ ਪੂਜਾ ਮੂਲਮ ਗੁਰੂ ਪਦਮ, ਮੰਤਰ ਮੂਲਮ ਗੁਰੂ ਰੇ ਵਾਕਿਅਮ, ਮੋਕਸ਼ ਮੂਲਮ ਗੁਰੂ ਕਿਰਪਾ। ਸੰਤ ਰਾਮ ਮਿਲੇ ਹੈ ਦੋਏ, ਸੰਤ ਹਮਾਰੇ ਸੀਸ ਪਰ ਹਿਰਦੇ ਰਾਮ ਜੀ ਹੋਏ। ਤਨ ਮਨ ਧਨ ਗੁਰੂ ਕੋ ਫੂਲ ਚੜਾਵੋ, ਗੁਰ ਪ੍ਰਸਾਦ ਨਿਰੰਜਨ ਪਾਓ। ਏਕੋ ਰਾਮ ਏਕੋ ਦੇਵਾ, ਸੱਚਾ ਨਾਮ ਜੋ ਗੁਰ ਕੀ ਸੇਵਾ। ਬੋਲੀਏ ਸਤਿਗੁਰ ਭੂਰੀ ਵਾਲੇ ਮਹਾਰਾਜ ਕੀ ਜੈ। ਬੋਲੀਏ ਸੰਤ ਖੁਸ਼ੀ ਰਾਮ ਜੀ ਮਹਾਰਾਜ ਕੀ ਜੈ। ਸੋ ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਮਹਾਨ ਦਿਨ ਹੈ, ਸੰਤ ਇੱਕ ਸੌ ਅੱਠ ਸੰਤ ਖੁਸ਼ੀ ਰਾਮ ਜੀ ਮਹਾਰਾਜ ਜੀ, ਜੋ ਬ੍ਰਹਮ ਗਿਆਨੀ, ਬ੍ਰਹਮ ਬੇਤਾ, ਮਹਾਨ ਤਪਸਵੀ, ਨਾਮ ਦੇ ਰਸੀਏ, ਜਿਨ੍ਹਾਂ ਨੇ ਨਾਮ ਹੀ ਜਪਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆ ਜੋ ਅਸੀਂ ਪ੍ਰਤੱਖ ਦੇਖ ਰਹੇ ਹਾਂ, ਆ ਜੋ ਸਾਨੂੰ ਸੰਗਤ ਮਿਲੀ ਹੈ, ਅੱਜ ਉਹਨਾਂ ਦਾ ਦਿਨ ਹੈ ਨਾ, ਉਹਨਾਂ ਨੇ ਨਾਮ ਜਪਿਆ ਨਾ, ਆ ਦੇਖੋ ਅਸੀਂ ਦੇਖ ਰਹੇ ਹਾਂ ਸਭ ਕੁਝ, ਕਿੱਡੇ ਕਿੱਡੇ ਮਹਾਪੁਰਸ਼, ਪੁਰਸ਼ਾਂ ਦੇ ਦਰਸ਼ਨ, ਦੂਰ ਦਰਾਡਿਆਂ ਤੋਂ ਸੰਗਤਾਂ ਦੇ ਦਰਸ਼ਨ, ਬੁਲਾਰਿਆਂ ਦੇ ਦਰਸ਼ਨ, ਇਹ ਸਾਰਾ ਨਿਮਤ ਧੰਨ ਧੰਨ ਸੰਤ ਖੁਸ਼ੀ ਰਾਮ ਜੀ ਮਹਾਰਾਜ, ਉਹਨਾਂ ਦੀ ਨਾਮ ਦੀ ਕਮਾਈ ਦਾ ਸਦਕਾ ਆ ਸਾਰਾ। ਤੋ ਮਹਾਰਾਜ ਨੇ ਨਾਮ ਹੀ ਜਪਿਆ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਜਿਸ ਤਰ੍ਹਾਂ ਮਹਾਂਪੁਰਸ਼ ਫਗਵਾੜੇ ਵਾਲੇ ਮਹਾਂਪੁਰਸ਼ ਜੀ ਜੋ ਬਚਨ ਕਰ ਗਏ ਕਿ ਮਹਾਂਪੁਰਸ਼ਾਂ ਨੇ ਖਾਣਾ ਪੀਣਾ ਨਹੀਂ ਦੇਖਿਆ, ਸਿਰਫ ਬੰਦਗੀ ਕੀਤੀ ਹੈ। ਸਭ ਕੁਝ ਉਹਨਾਂ ਦੇ ਕੋਲ ਸੀਗਾ, ਚਾਹੁੰਦੇ ਤਾਂ ਸੋਨੇ ਦੇ ਮਹਿਲ ਬਣਾ ਦਿੰਦੇ, ਪਰ ਉਹਨਾਂ ਨੇ ਸੋਨਿਆਂ ਚਾਂਦੀਆਂ ਤੋਂ ਵੀ ਉੱਪਰ ਜੋ ਸੀ ਨਾ, ਪਰਮਾਤਮਾ ਦਾ ਨਾਮ ਜਿਹੜਾ ਸੀ ਨਾ, ਉਹਦੀ ਬੰਦਗੀ ਕੀਤੀ ਹੈ, ਉਹਦਾ ਉਹਦੀ ਤਪੱਸਿਆ ਕੀਤੀ ਹੈ ਮਹਾਰਾਜ ਨੇ। ਤੋ ਉਹਨਾਂ ਦੀ ਕਿਰਪਾ ਦੇ ਨਾਲ ਆ ਜੋ ਸਾਨੂੰ ਸਮਾਂ ਗੁਰੂ ਪਿਆਰੀ ਸਾਧ ਸੰਗਤ ਜੀ ਪ੍ਰਾਪਤ ਹੋ ਰਿਹਾ ਹੈ, ਜਿਹੜਾ ਸਮਾਂ ਸਾਨੂੰ ਅਸੀਂ ਬੈਠੇ ਆ, ਇਹ ਉਹਨਾਂ ਦੀ ਬੰਦਗੀ, ਉਹਨਾਂ ਦੀ ਤਪੱਸਿਆ ਦੇ ਨਾਲ ਪ੍ਰਾਪਤ ਹੋ ਰਿਹਾ ਹੈ। ਤੋ ਅਸੀਂ ਧੰਨਤਾ ਦੇ ਯੋਗ ਹੈ ਸੰਗਤਾਂ ਸਾਰੀਆਂ, ਜੋ ਇਸ ਪਾਵਨ ਪਵਿੱਤਰ ਸਥਾਨ ਤੇ ਅਸੀਂ ਜੋ ਹਰ ਜਸ ਮਾਣ ਰਹੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀ। ਤੋ ਬਹੁਤਾ ਸਮਾਂ ਵੀ ਹੋ ਚੁੱਕਾ ਹੈ, ਇੰਨਾ ਸਮਾਂ ਵੀ ਨਹੀਂ ਹੈ, ਕਿਉਂਕਿ ਸੰਗਤਾਂ ਆਪ ਜਾਣਦੀਆਂ, ਕਹਿਣੇ ਦੀ ਲੋੜ ਨਹੀਂ ਹੈਗੀ ਕਿ ਸੰਗਤਾਂ ਪ੍ਰੇਮ ਦੇ ਰੰਗ ਵਿੱਚ ਰੰਗੀਆਂ ਹੋਈਆਂ ਮਹਾਂਪੁਰਸ਼ਾਂ ਦੇ। ਤੋ ਅਸੀਂ ਇਹੀ ਮਹਾਰਾਜ ਦੇ ਕੋਲੋਂ ਮੰਗਣਾ ਕਿ ਮਹਾਰਾਜ ਸਾਨੂੰ ਐਸੇ ਤਰ੍ਹਾਂ ਆਪਣੇ ਨਾਮ ਦੇ ਵਿੱਚ ਰੰਗੀ ਰੱਖ ਤੇ ਆਪਣੇ ਚਰਨਾਂ ਨਾਲ ਲਾਈ ਰੱਖਣਾ ਹੈ। ਤੋ ਇੱਕ ਸ਼ਬਦ ਪੜ੍ਹਨਾ ਸਾਰੀਆਂ ਸੰਗਤਾਂ ਨੇ ਨਾਲ ਪੜ੍ਹਨਾ ਹੈਗਾ।
ਬੋਲੀਏ ਸਤਿਗੁਰ ਸਾਈਂ ਗੁਲਾਬ ਸ਼ਾਹ ਜੀ ਮਹਾਰਾਜ ਕੀ ਜੈ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ ਧੰਨ ਬਾਬਾ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ ਧੰਨ ਬਾਬਾ ਪੂਰੀ ਵਾਲਿਆ। ਤੇਰੇ
ਬਣ ਜਾਵਾਂ ਧੰਨ ਬਾਬਾ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ ਧੰਨ ਬਾਬਾ ਪੂਰੀ ਵਾਲਿਆ।
ਦਿਨ ਰਾਤ ਤੇਰੇ ਗੁਣ ਗਾਵਾਂ ਧੰਨ ਬਾਬਾ ਪੂਰੀ ਵਾਲਿਆ। ਦਿਨ ਰਾਤ ਤੇਰੇ ਗੁਣ ਗਾਵਾਂ ਧੰਨ ਬਾਬਾ ਪੂਰੀ ਵਾਲਿਆ।
ਦਿਨ ਰਾਤ ਤੇਰੇ ਗੁਣ ਗਾਵਾਂ ਧੰਨ ਬਾਬਾ ਪੂਰੀ ਵਾਲਿਆ। ਦਿਨ ਰਾਤ ਤੇਰੇ ਗੁਣ ਗਾਵਾਂ ਧੰਨ ਬਾਬਾ ਪੂਰੀ ਵਾਲਿਆ।
ਹੋ ਤੇਰੇ ਦਰ ਆ ਕੇ ਬਾਬਾ ਅਰਜ਼ ਗੁਜ਼ਾਰਦਾ। ਤੇਰੇ ਦਰ ਆ ਕੇ ਬਾਬਾ ਅਰਜ਼ ਗੁਜ਼ਾਰਦਾ।
ਤੇਰੇ ਦਰ ਆ ਕੇ ਬਾਬਾ ਅਰਜ਼ ਗੁਜ਼ਾਰਦਾ। ਤੇਰੇ ਦਰ ਆ ਕੇ ਬਾਬਾ ਅਰਜ਼ ਗੁਜ਼ਾਰਦਾ।
ਸੰਗਤਾਂ ਨਿਮਾਣੀਆਂ ਨੂੰ ਤੂੰ ਬਾਬਾ ਤਾਰਦਾ। ਸੰਗਤਾਂ ਨਿਮਾਣੀਆਂ ਨੂੰ ਤੂੰ ਬਾਬਾ ਤਾਰਦਾ।
ਸੰਗਤਾਂ ਨਿਮਾਣੀਆਂ ਨੂੰ ਤੂੰ ਬਾਬਾ ਤਾਰਦਾ। ਸੰਗਤਾਂ ਨਿਮਾਣੀਆਂ ਨੂੰ ਤੂੰ ਬਾਬਾ ਤਾਰਦਾ।
ਤੇਰੇ ਦਰ ਤੇ ਮੈਂ ਸੀਸ ਨਵਾਵਾਂ ਧੰਨ ਬਾਬਾ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ ਧੰਨ ਬਾਬਾ ਪੂਰੀ ਵਾਲਿਆ।
ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ ਧੰਨ ਬਾਬਾ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ ਧੰਨ ਬਾਬਾ ਪੂਰੀ ਵਾਲਿਆ।
ਹੋ ਤੇਰੇ ਦਰ ਆ ਕੇ ਸਭ ਭੁੱਲਾਂ ਬਖਸ਼ਾ ਲਵਾਂ। ਤੇਰੇ ਦਰ ਆ ਕੇ ਸਭ ਭੁੱਲਾਂ ਬਖਸ਼ਾ ਲਵਾਂ।
ਤੇਰੇ ਦਰ ਆ ਕੇ ਸਭ ਭੁੱਲਾਂ ਬਖਸ਼ਾ ਲਵਾਂ। ਤੇਰੇ ਦਰ ਆ ਕੇ ਸਭ ਭੁੱਲਾਂ ਬਖਸ਼ਾ ਲਵਾਂ।
ਨਾਮ ਤੇਰੇ ਦੀ ਜੋਤ ਦਿਲ ਚ ਜਲਾ ਲਵਾਂ। ਨਾਮ ਤੇਰੇ ਦੀ ਜੋਤ ਦਿਲ ਚ ਜਲਾ ਲਵਾਂ।
ਨਾਮ ਤੇਰੇ ਦੀ ਜੋਤ ਦਿਲ ਚ ਜਗਾ ਲਵਾਂ। ਨਾਮ ਤੇਰੇ ਦੀ ਜੋਤ ਦਿਲ ਚ ਜਗਾ ਲਵਾਂ।
ਸਾਡੇ ਉੱਤੇ ਕਰੀ ਮਿਹਰ ਨਿਗਾਹਾਂ ਧੰਨ ਬਾਬਾ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਧੰਨ ਬਾਬਾ ਪੂਰੀ ਵਾਲਿਆ।
ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਧੰਨ ਬਾਬਾ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਧੰਨ ਬਾਬਾ ਪੂਰੀ ਵਾਲਿਆ।
ਹੋ ਮੱਥੇ ਉੱਤੇ ਲਾਵਾਂ ਤੇਰੇ ਚਰਨਾਂ ਦੀ ਧੂੜ ਨੂੰ, ਮੱਥੇ ਉੱਤੇ ਲਾਵਾਂ ਤੇਰੇ ਚਰਨਾਂ ਦੀ ਧੂੜ ਨੂੰ।
ਮੱਥੇ ਉੱਤੇ ਲਾਵਾਂ ਤੇਰੇ ਚਰਨਾਂ ਦੀ ਧੂੜ ਨੂੰ, ਮੱਥੇ ਉੱਤੇ ਲਾਵਾਂ ਤੇਰੇ ਚਰਨਾਂ ਦੀ ਧੂੜ ਨੂੰ।
ਮਿਲ ਜੈ ਠਿਕਾਣਾ ਤੇਰੇ ਦਰ ਤੇ ਗਰੀਬ ਨੂੰ, ਮਿਲ ਜੈ ਠਿਕਾਣਾ ਤੇਰੇ ਦਰ ਤੇ ਗਰੀਬ ਨੂੰ।
ਮਿਲ ਜੈ ਠਿਕਾਣਾ ਤੇਰੇ ਦਰ ਤੇ ਗਰੀਬ ਨੂੰ, ਮਿਲ ਜੈ ਠਿਕਾਣਾ ਤੇਰੇ ਦਰ ਤੇ ਗਰੀਬ ਨੂੰ।
ਤੇਰੇ ਦਰਸ਼ਨ ਨਿਤ ਹੀ ਮੈਂ ਚਾਵਾਂ, ਧੰਨ ਬਾਬਾ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਧੰਨ ਬਾਬਾ ਪੂਰੀ ਵਾਲਿਆ।
ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਧੰਨ ਬਾਬਾ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਧੰਨ ਬਾਬਾ ਪੂਰੀ ਵਾਲਿਆ।
ਮਨ ਹੈ ਨਿਮਾਣਾ ਅੱਜ ਦੀਦ ਤੇਰੀ ਲੋਚਦਾ, ਮਨ ਹੈ ਨਿਮਾਣਾ ਅੱਜ ਦੀਦ ਤੇਰੀ ਲੋਚਦਾ।
ਮਨ ਹੈ ਨਿਮਾਣਾ ਅੱਜ ਦੀਦ ਤੇਰੀ ਲੋਚਦਾ, ਮਨ ਹੈ ਨਿਮਾਣਾ ਅੱਜ ਦੀਦ ਤੇਰੀ ਲੋਚਦਾ।
ਸਾਰਾ ਜੱਗ ਸੁਖੀ ਵਸੇ ਈਓ ਮਨ ਸੋਚਦਾ, ਸਾਰਾ ਜੱਗ ਸੁਖੀ ਵੇਲ ਵਸੇ ਹਰ ਵੇਲੇ ਸੋਚਦਾ।
ਸਾਰਾ ਜੱਗ ਸੁਖੀ ਵਸੇ ਹਰ ਵੇਲੇ ਸੋਚਦਾ, ਸਾਰਾ ਜੱਗ ਸੁਖੀ ਵਸੇ ਹਰ ਵੇਲੇ ਸੋਚਦਾ।
ਹਰ ਵੇਲੇ ਤੇਰੀਆਂ ਮੈਂ ਰਾਵਾਂ, ਦਿਲ ਕਰੇ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਦਿਲ ਕਰੇ ਪੂਰੀ ਵਾਲਿਆ।
ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਦਿਲ ਕਰੇ ਪੂਰੀ ਵਾਲਿਆ। ਤੇਰੇ ਚਰਨਾਂ ਦੀ ਧੂੜੀ ਬਣ ਜਾਵਾਂ, ਦਿਲ ਕਰੇ ਪੂਰੀ ਵਾਲਿਆ।
ਦਿਨ ਰਾਤ ਤੇਰੇ ਗੁਣ ਗਾਵਾਂ, ਦਿਲ ਕਰੇ ਪੂਰੀ ਵਾਲਿਆ। ਦਿਨ ਰਾਤ ਤੇਰੇ ਗੁਣ ਗਾਵਾਂ, ਦਿਲ ਕਰੇ ਪੂਰੀ ਵਾਲਿਆ।
ਦਿਨ ਰਾਤ ਤੇਰੇ ਗੁਣ ਗਾਵਾਂ, ਦਿਲ ਕਰੇ ਪੂਰੀ ਵਾਲਿਆ। ਦਿਨ ਰਾਤ ਤੇਰੇ ਗੁਣ ਗਾਵਾਂ, ਦਿਲ ਕਰੇ ਭੂਰੀ ਵਾਲਿਆ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਦਿਨ ਹੈ, ਇਹ ਅਸੀਂ ਇਹੀ ਮਹਾਰਾਜ ਦੇ ਪਾਸੋਂ ਮੰਗਦੇ ਹਾਂ, ਭੂਰੀ ਵਾਲਿਆਂ ਦੇ ਕੋਲੋਂ ਮੰਗਦੇ ਹਾਂ, ਮਹਾਂਪੁਰਸ਼ਾਂ ਕੋਲੋਂ ਮੰਗਦੇ ਹਾਂ ਕਿ ਸਾਡਾ ਅੱਜ ਦਾ ਜਿਹੜਾ ਹਾਜ਼ਰੀਆਂ ਤੁਹਾਡੇ ਚਰਨਾਂ 'ਚ ਲੱਗ ਜਾਣ, ਤੁਹਾਡੀ ਅਸ਼ੀਰਵਾਦ ਸਾਡੀ ਸਾਰੀਆਂ ਸੰਗਤਾਂ ਤੇ ਹੋ ਜਾਵੇ, ਸਾਡਾ ਜਿਹੜਾ ਜੀਵਨ ਸਫਲ ਹੋ ਜਾਵੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦਾ ਜਿਹੜੇ ਬਚਨ ਹੈ ਨਾ, ਇਹ ਜਿਹੜੇ ਅਨਮੁੱਲੇ ਵਚਨ ਹੁੰਦੇ ਹੈ, ਕਿਨਕਾ ਇੱਕ ਜਿਸ ਜੀ ਬਸਾਵੈ ਤਾਂ ਕੀ ਮਹਿਮਾ ਗਣੀ ਨਾ ਜਾਵੇ। ਮਹਾਂਪੁਰਸ਼ਾਂ ਨੇ ਜੋ ਪ੍ਰਵਚਨ ਕੀਤੇ ਹੈ, ਤੋ ਬਈ ਇੱਥੋਂ ਝੋਲੀਆਂ ਭਰ ਕੇ ਜਾਣਾ ਹੈ, ਤੁਸੀਂ ਨਾਮ ਦੀ ਕਮਾਈ ਕਰਨੀ ਹੈ, ਕਿਉਂਕਿ ਮਹਾਂਪੁਰਸ਼ਾਂ ਨੇ ਦੱਸਿਆ ਕਿ ਸੰਤਾਂ ਕੋਲ ਕਾਮ ਧੇਨ ਗਊ ਹੁੰਦੇ ਆ ਹੁੰਦੀ ਹੈ। ਤੋ ਮਹਾਰਾਜ ਕਹਿੰਦੇ ਆ, ਦੇਖੋ ਆਹ ਦੇਖੋ ਕਿੰਨਾ ਕੁਛ ਆ ਇੱਥੇ, ਪਹਿਲਾਂ ਕੁਛ ਨਹੀਂ ਸੀਗਾ, ਹਨਾ? ਫਿਰ ਸੰਤਾਂ ਨੇ ਕਮਾਈ ਕੀਤੀ, ਦਰਬਾਰ ਬਣ ਗਏ, ਹਨਾ? ਜੰਗਲਾਂ ਦੇ ਵਿੱਚ ਮੰਗਣ ਲੱਗੇ। ਕਿਆ ਸੰਤ ਕਿਆ ਕਰਦੇ ਆ? ਕੋਈ ਬਿਜ਼ਨਸ ਕਰਦੇ ਆ? ਸੰਤ ਸਿਰਫ ਨਾਮ ਜਪਦੇ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਆ ਕਿ ਅਸੀਂ ਵਿਹਲੇ ਬੈਠੇ ਨਾਮ ਜਪਦੇ ਆ, ਬਈ ਸਾਡੇ ਕੰਮ ਹੁੰਦੇ ਆ, ਜੇ ਤੁਸੀਂ ਵੀ ਨਾਮ ਜਪੋ ਤਾਂ ਤੁਹਾਡੇ ਵੀ ਕੰਮ ਹੁੰਦੇ ਆ, ਹੋਣਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਤੋਂ ਨਾਮ ਜਪਣਾ ਚਾਹੀਦਾ। ਤੋਂ ਨਾਮ ਜਪਣ ਦੇ ਨਾਲ ਹੀ ਜੋ ਸਾਡੇ ਜੀਵਨ ਦਾ ਜਿਹੜਾ ਮੇਨ ਮਕਸਦ ਹੈ ਨਾ, ਮਾਨਸ ਜਨਮ ਦੁਰਲੰਭ ਹੈ, ਹੋਤ ਨਹੀਂ ਬਾਰੰਬਾਰ, ਜਿਉ ਬਨ ਫਲ ਪਾ ਕੇ ਭੋਏ ਗਿਰੇ ਤਾਂ ਬੋਹਰ ਨਹੀਂ ਲੱਗਣੇ ਡਾਲ। ਇਹ ਮਾਨਸ ਜਨਮ ਜਿਹੜਾ ਸਾਨੂੰ ਬਾਰ-ਬਾਰ ਨਹੀਂ ਮਿਲਣਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹਨੂੰ ਮਹਾਂਪੁਰਸ਼ਾਂ ਦੀ ਸ਼ਰਨ ਦੇ ਵਿੱਚ ਆਣ ਕੇ ਜੋ ਨਾਮ ਦੀ ਕਮਾਈ ਕਰਕੇ ਜੋ ਸਫਲਾ ਕਰਨਾ ਹੈ, ਸੇਵਾ ਕਰਕੇ ਸਫਲਾ ਕਰਨਾ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਸੰਗਤ ਜੋ ਧੰਨਤਾ ਦੇ ਯੋਗ ਹੈ, ਸਾਰੀ ਸੰਗਤ ਜਿਤਨੀ ਵੀ ਮਹਾਰਾਜ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਈ ਹੈ, ਸਾਰੇ ਧੰਨਤਾ ਦੇ ਯੋਗ ਆ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਜੋ ਗੁਰੂ ਘਰਾਂ ਦੇ ਵਿੱਚ ਜੋ ਆਪਣੀਆਂ ਹਾਜ਼ਰੀਆਂ ਸੇਵਾ ਰਾਹੀਂ, ਜੋ ਸਿਮਰਨ ਰਾਹੀਂ ਕੀਤੀਆਂ, ਜੋ ਦਾਨ ਆਪਣੇ ਮਾਇਆ ਰਾਹੀਂ ਵੀ ਕੀਤੀਆਂ, ਜਿਨ੍ਹਾਂ ਨੇ ਹੱਥੀਂ ਸੇਵਾ ਵੀ ਕੀਤੀ ਹੈ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਤੋ ਸਾਡੇ ਜਿਤਨੇ ਵੀ ਬੁਲਾਰੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡੇ ਮਹਾਪੁਰਸ਼ ਜੋ ਆਪਣੇ ਕੀਮਤੀ ਸਮੇਂ ਕੱਢ ਕੇ ਜੋ ਸਾਨੂੰ ਦਰਸ਼ਨ ਦਿੱਤੇ ਆ ਮਹਾਪੁਰਸ਼ਾਂ ਨੇ, ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਸੰਤਾਂ ਦੇ ਜੋ ਦਰਬਾਰ ਹੁੰਦੇ ਆ, ਕੁੰਭ ਲੱਗਦੇ ਆ, ਮਹਾਰਾਜ ਮਹਾਰਾਜ ਦੇ ਕੁੰਭ ਲੱਗਦੇ ਆ ਕਿ ਇੱਕ ਸੰਤਾਂ ਦੇ ਦਰਸ਼ਨ ਕਰਨੇ ਹੋਣ ਤਾਂ ਸਾਨੂੰ ਕਿੰਨਾ ਸਾਨੂੰ ਪ੍ਰਿਸ਼ਰਮ ਕਰਨਾ ਪੈਂਦਾ ਹੈ। ਤੋ ਅੱਜ ਸਾਨੂੰ ਬੈਠਿਆਂ ਨੂੰ ਇੰਨੇ ਮਹਾਪੁਰਸ਼ਾਂ ਦੇ ਜੋ ਦਰਸ਼ਨ ਹੋਏ, ਇਹ ਸਾਡੇ ਧੰਨ ਭਾਗ ਆ ਗੁਰੂ ਪਿਆਰੀ ਸਾਧ ਸੰਗਤ ਜੀ। ਤੋ ਸਾਰੀ ਸੰਗਤ ਜੋ ਧੰਨਤਾ ਦੇ ਯੋਗ ਹੈ, ਤੋ ਸੇਵਾ ਵੀ ਕਰ ਰਹੇ ਆ, ਆ live ਚੱਲ ਰਿਹਾ ਹੈਗਾ ਵਾ, ਇਹਨਾਂ ਦਾ ਵੀ ਧੰਨਵਾਦ ਆ। ਇਹ ਦੇਖੋ, ਇਹ live ਚੱਲ ਰਿਹਾ ਆ ਤੇ ਇੱਥੇ ਵੀ ਆ, ਦੇਸ਼ਾਂ ਵਿਦੇਸ਼ਾਂ ਵਿੱਚ ਇਹ ਚੱਲ ਰਿਹਾ ਹੈ, live ਚੱਲ ਰਿਹਾ ਹੈ। ਤੋ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਸੇਵਾ ਕੀਤੀ ਹੈ ਗੁਰੂ ਘਰਾਂ ਦੀ।
ਕਰ ਬੰਧਨ ਸੰਤਨ, ਅਨਕ ਬਾਰ ਕਰ ਬੰਧਨ ਸੰਤਨ। ਉਮਾ ਚਰਨ ਗੋਵਿੰਦ ਜੀ ਕੇ ਵਸਨਾ, ਕੀਰਤ ਪ੍ਰਭ ਕੀ ਗਾਓ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ। ਅਨਕ ਭਾਂਤ ਕਰ ਦਵਾਰ ਨਾ ਪਾਵੋ, ਅਨਕ ਭਾਂਤ ਕਰ ਦਵਾਰ ਨਾ ਪਾਵੋ। ਅਨਕ ਭਾਂਤ ਕਰ ਦਵਾਰ ਨਾ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ। ਕੋਟ ਕਰਮ ਕਰ ਦੇ ਨਾ ਸੋਦਾ, ਕੋਟ ਕਰਮ ਕਰ ਦੇ ਨਾ ਸੋਦਾ। ਸਾਧ ਸੰਗਤ ਮੈਂ ਮਨ ਪਰਬੋਦਾ, ਸਾਧ ਸੰਗਤ ਮੈਂ ਮਨ ਪਰਬੋਦਾ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ। ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ, ਰਸਨਾ, ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਓ। ਤ੍ਰਿਸ਼ਨ ਨਾ ਬੂਝੀ ਬਹੁ ਰੰਗ ਮਾਇਆ, ਤ੍ਰਿਸ਼ਨ ਨਾ ਬੂਝੀ ਬਹੁ ਰੰਗ ਮਾਇਆ, ਤ੍ਰਿਸ਼ਨ ਨਾ ਬੂਝੀ ਬਹੁ ਰੰਗ ਮਾਇਆ। ਸਾਧ ਸੰਗਤ ਮੈਂ ਮਨ ਪਰਬੋਧਾ, ਨਾਮ ਲੈ ਸਰਬ ਸੁਖ ਪਾਇਆ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਉ, ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਉ, ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਉ। ਪਾਰ ਬ੍ਰਹਮ ਜਗ ਭਏ ਦਿਆਲ, ਪਾਰ ਬ੍ਰਹਮ ਜਗ ਭਏ ਦਿਆਲ, ਪਾਰ ਬ੍ਰਹਮ ਜਗ ਭਏ ਦਿਆਲ। ਕਉ ਨਾਨਕ ਕੋ ਛੂਟ ਜੰਜਾਲ, ਕਉ ਨਾਨਕ ਕੋ ਛੂਟ ਜੰਜਾਲ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਉ, ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਉ। ਗਾਉ ਮੇਰੀ ਰਸਨਾ, ਗਾਉ ਮੇਰੀ ਰਸਨਾ, ਗਾਉ ਮੇਰੀ ਰਸਨਾ, ਗਾਉ ਮੇਰੀ ਰਸਨਾ, ਕੀਰਤ ਪ੍ਰਭ ਕੀ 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 ਗਾਉ। ਅਨਕ ਬਾਰ ਕਰ ਬੰਦਨ ਸੰਤਨ, ਅਨਕ ਬਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਵਸਨਾ, ਕੀਰਤ ਪ੍ਰਭ ਕੀ ਗਾਉ। ਪ੍ਰਭ ਕੀ ਗਾਉ ਮੇਰੀ ਰਸਨਾ, ਕੀਰਤ ਪ੍ਰਭ ਕੀ ਗਾਉ, ਕੀਰਤ ਪ੍ਰਭ ਕੀ ਗਾਉ, ਕੀਰਤ ਪ੍ਰਭ ਕੀ ਗਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।